ਸ੍ਰੀ ਰਾਗ ਮਹੱਲਾ ਪੰਜਵਾ। ਪੈ ਪਾਏ ਮਨਾਈ ਸੋਇ ਜੀਉ, ਸਤਿਗੁਰ ਪੁਰਖ ਮਿਲਾਇਆ, ਤਿਸ ਜੇਵਡ ਅਵਰ ਨਾ ਕੋਇ ਜੀਉ।
ਇੱਥੇ ਅੱਗੇ ਮੰਗਲਾਚਰਨ
ਰਹਾਉ। ਗੋਸਾਈ ਮਿਹੰਡਾ ਇਠੜਾ, ਅਮ ਅੱਬੇ ਥਾਵਹੁ ਮਿੱਠੜਾ, ਭੈਣ ਭਾਈ ਸਭ ਸੱਜਣਾ, ਤੁਧ ਜਿਹਾ ਨਾਹੀ ਕੋਇ ਜੀਉ।
ਗੋਸਾਈ ਮਹੰਡਾ, ਮਹਿੰਡਾ ਨਹੀਂ ਬੋਲਣਾ, ਆਮ ਤੌਰ ਤੇ ਪਾਠੀ ਮਹਿੰਡਾ ਬੋਲ ਜਾਂਦੇ ਨੇ। ਮਿਹੰਡਾ ਇਠੜਾ, ਥੋੜਾ ਅਭਿਆਸ ਕਰਨਾ ਪਵੇਗਾ ਬੋਲਣ ਦਾ, ਬੋਲਿਆ ਜਾਵੇਗਾ। ਸੋ ਮਹਿੰਡਾ ਨਹੀਂ ਬੋਲਣਾ, ਇਹ ਖਿਆਲ ਰੱਖਣਾ। ਗੋਸਾਈ ਮਹੰਡਾ ਇਠੜਾ।
ਗੋਸਾਈ ਮਿਹੰਡਾ ਇਠੜਾ, ਅਮ ਅੱਬੇ ਥਾਵਹੁ ਮਿੱਠੜਾ, ਭੈਣ ਭਾਈ ਸਭ ਸੱਜਣਾ, ਤੁਧ ਜਿਹਾ ਨਾਹੀ ਕੋਇ ਜੀਉ। ਤੇਰੇ ਤੇਰੇ ਹੁਕਮੇ ਸਾਵਣ ਆਇਆ, ਮੈਂ ਸਤ ਕਾ ਹਲ ਜੋ ਆਇਆ। ਨਾਉ ਬੀਜਣ ਲੱਗਾ ਆਸ ਕਰ, ਹਰ ਬੋਹਲ ਬਖਸ਼ ਜਮਾਏ ਜੀਉ। ਹਉ ਗੁਰ ਮਿਲ ਇਕ ਪਛਾਣਦਾ, ਦੋਇਆ ਕਾਗਲ ਚਿਤ ਨਾ ਜਾਣਦਾ, ਹਰ ਇਕ ਤੈ ਕਾਰੈ ਲਾਇਓਨ।
ਦੁਈਆ ਵਾਹਿਗੁਰੂ ਕੀ ਦੁਈਆ ਕਾਗਲ,
ਦੋਇਆ
ਦੁਈਆ ਕਾਗਲ,
ਦੋਇਆ ਕਾਗਲ ਚਿਤ ਨਾ ਜਾਣਦਾ। ਦੋਇਆ ਯਈਆ ਲੱਗਾ ਹੈ, ਇਹਦੇ ਵਿੱਚੋਂ ਈੜੀ ਸਿਹਾਰੀ ਤੇ ਐੜੇ ਕੰਨਾ ਇਉਂ ਉਚਾਰਨ ਹੋਵੇਗਾ। ਦੋਇਆ, ਇਹ ਖਿਆਲ ਰੱਖਣਾ।
ਦੁਈਆ।
ਦੋਇਆ ਕਾਗਲ ਪਾਠ ਅੱਗੇ ਇਕੱਠਾ ਹੈ। ਦੋਇਆ ਕਾਗਲ ਚਿਤ ਨਾ ਜਾਣਦਾ।
ਇੱਕ ਹੋਰ ਵੀ ਹੁੰਦਾ ਪਾਠ ਨੋਟ ਕਰਦੇ ਕਰ ਸਕਦੇ ਹੋ। ਦੁਈਆ ਕਾ ਗੱਲ ਚਿੱਤ ਨਾ ਜਾਣਦਾ, ਇਹ ਵੀ ਕਿਤੇ ਪਾਠ ਪੜ੍ਹਿਆ।
ਹਾਂਜੀ, ਇਹ ਵੀ ਪਾਠ ਹੈਗਾ।
ਦੁਈਆ ਕਾ ਗੱਲ ਚਿੱਤ ਨਾ ਜਾਣਦਾ, ਇਹ ਵੀ ਹੁੰਦਾ ਪਾਠ, ਪਰ ਆਪਾਂ ਆਹੀ ਮੁੱਖ ਰੱਖਣਾ ਜੋ ਦੁਈਆ ਕਾਗਲ ਚਿੱਤ ਨਾ ਜਾਣਦਾ।
ਦੂਸਰਾ ਪਾਠ ਇਹ ਪਾਠ ਅੰਤਰ ਇਹ ਹੈ। ਹਾਂਜੀ ਹਾਂਜੀ ਦੋਨੋਂ, ਹਾਂਜੀ ਸ਼ੁੱਧ ਪਾਠ ਜਿਹੜਾ ਪ੍ਰਮੁੱਖ ਹੈ, ਦੂਸਰਾ ਵੀ ਸ਼ੁੱਧ ਹੀ ਹੈ, ਗਲਤ ਉਹ ਵੀ ਨਹੀਂ। ਦੋਇਆ ਕਾ ਗੱਲ ਚਿਤਨਾ ਜਾਣ ਦਾ ਪਾਠ ਇਉਂ ਵੀ ਆਉਂਦਾ ਹੈ। ਪ੍ਰਮੁੱਖ ਪਾਠ ਜਿਹੜਾ ਸੰਪਰਦਾਈ ਹੈ ਕਾਗਲ ਇਕੱਤਰ ਇਕੱਠਾ ਹੀ ਬੋਲਣਾ। ਦੋਇਆ ਕਾਗਲ ਚਿਤ ਨਾ ਜਾਣਦਾ।
ਹਉ ਗੁਰ ਮਿਲ ਇਕ ਪਛਾਣਦਾ, ਦੋਇਆ ਕਾਗਲ ਚਿਤ ਨਾ ਜਾਣਦਾ, ਹਰ ਇਕ ਤੈ ਕਾਰੈ ਲਾਇਓਨ, ਜਿਉ ਭਾਵੈ ਤਿਵੈ ਨਿਬਾਹੇ ਜੀਉ। ਤੁਸੀਂ ਭੋ ਹੋ ਭੁੰਚਹੁ ਭਾਈ ਹੋ, ਗੁਰ ਦੀ ਬਾਣ ਕਵਾਏ ਪੈ ਨਾਇਓ। ਹਉ ਹੋਆ ਮਾਹਰ ਪਿੰਡ ਦਾ, ਬਨ ਆਂਦੇ ਪੰਜ ਸਰੀਕ ਜੀਉ।
ਆਂਦੇ ਪਾਠ ਸ਼ੁੱਧ ਕੀਤਾ ਹੈ Singh ਜੀ ਨੇ, ਇਉਂ ਆਦੇ ਨਹੀਂ ਕਹਿਣਾ, ਆਂਦੇ ਬੰਨ ਆਂਦੇ ਪੰਜ ਸਰੀਕ ਜੀਓ।
ਹਉ ਹੋਆ ਮਾਹਰ ਪਿੰਡ ਦਾ, ਬਨ ਆਂਦੇ ਪੰਜ ਸਰੀਕ ਜੀਉ। ਹਉ ਆਇਆ ਸਾਮੈ ਤੇ ਹੰਡੀਆ, ਪੰਜ ਕਿਸਾਨ ਕਿਰਸਾਨ। ਪੰਜ ਕਿਰਸਾਨ ਮੁਜੇਰੇ ਮਿਹਡਿਆ, ਕੰਨ ਕੋਈ ਕੱਢ ਨਾ ਹੰਗਈ, NANAK ਵੁਠਾ ਘੁੱਕ ਕੇ ਰਾਉ ਜੀਉ। ਹਉ ਵਾਰੇ ਘੁੰਮਾ ਜਾਵਦਾ,
ਥੋੜਾ ਜਿਹਾ ਕੱਸ ਕੇ ਜੀ, ਵਾਹਿਗੁਰੂ ਜੀ, ਕੰਨ ਕੋਈ ਕੱਢ ਨਾ ਹੰਗਈ, ਕੰਨ ਥੋੜਾ ਜਿਹਾ ਕੱਸ ਕੇ।
ਕੰਨ ਵਾਹਿਗੁਰੂ।
ਕੰਨ ਕੋਈ ਕੱਢ ਨਾ ਹੰਗਈ, NANAK ਵੁਠਾ ਘੁੱਗ ਗਿਰਾਉ ਜੀਉ। ਹਉ ਵਾਰੀ ਘੁੰਮਾ ਜਾਵਦਾ, ਇਕ ਸਾਹਾ ਤੁਧ ਧਿਆਏ ਦਾ। ਉਜੜ ਥੇਹੁ ਵਸਾਇਓ, ਹਉ ਤੁਧ ਵਿਟਹੁ ਕੁਰਬਾਨ ਜੀਉ। ਹਰ ਇਠੈ ਨਿਤ ਧਿਆਏ ਦਾ, ਮਨ ਚਿੰਦੀ ਸੋ ਫਲ ਪਾਏ ਦਾ। ਸਭੇ ਕਾਜ ਸਵਾਰਿਅਨ, ਲਾਹੀਅਨ ਮਨ ਕੀ ਭੁਖ ਜੀਉ। ਮੈਂ ਛੱਡਿਆ ਸਭੋ ਧੰਦੜਾ, ਮੈਂ ਛੱਡਿਆ ਸਭੋ ਧੰਦੜਾ, ਗੋਸਾਈ ਸੇਵੀ ਸੱਚੜਾ। ਨੌ ਨਿਧ ਨਾਮ ਨਿਧਾਨ ਹਰ, ਮੈਂ ਪੱਲੇ ਬੱਧਾ ਛਿਕ ਜੀਉ। ਮੈਂ ਸੁਖੀ ਹੂੰ ਸੁਖ ਪਾਇਆ,
ਸੁਖੀ ਹੂੰ ਸੁਖ ਪਾਇਆ ਸਹੀ ਉਚਾਰਨ ਕੀਤਾ ਹੈ, ਸੁਖੀ ਨਹੀਂ ਬੋਲਣਾ। ਮੈਂ ਸੁਖੀ ਹੂੰ ਸੁਖ ਪਾਇਆ।
ਮੈਂ ਸੁਖੀ ਹੂੰ ਸੁਖ ਪਾਇਆ। ਗੁਰ ਅੰਤਰ ਸ਼ਬਦ ਵਸਾਇਆ, ਸਤਿਗੁਰ ਪੁਰਖ ਵਿਖਾਲਿਆ, ਮਸਤਕ ਧਰ ਕੈ ਹੱਥ ਜੀਉ। ਮੈਂ ਬੱਧੀ ਸੱਚ ਧਰਮਸਾਲ ਹੈ, ਗੁਰ ਸਿੱਖਾ ਲਹਿਦਾ ਭਾਲ ਕੈ। ਪੈਰ ਧੋਵਾ ਪੱਖਾ ਫੇਰਦਾ, ਤਿਸ ਨਿਵ ਨਿਵ ਲਾਗਾ ਪਾਏ ਜੀਉ।
ਲੱਗਾ ਲੱਗਾ ਪਾਏ ਜੀ।
ਲੱਗਾ ਲੱਗਾ ਪਾਠ ਹੈ।
ਹਾਂਜੀ।
ਪੈਰ ਧੋਵਾ ਪੱਖਾ ਫੇਰਦਾ, ਤਿਸ ਨਿਵ ਨਿਵ ਲੱਗਾ ਪਾਏ ਜੀਉ। ਸੁਣ ਗੱਲਾ ਗੁਰ ਪਹਿ ਆਇਆ, ਨਾਮ ਦਾਨ ਇਸਨਾਨ ਦਿੜਾਇਆ। ਸਭ ਮੁਕਤ ਹੋਆ ਸਹਿ ਸਾਰੜਾ, NANAK ਸੱਚੀ ਬੇੜੀ ਚਾੜ ਜੀਉ। ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਉ, ਦੇ ਕੰਨ ਸੁਣੋ ਅਰਦਾਸ ਜੀਉ। ਠੋਕ ਵਜਾਏ ਸਭ ਡਿਠੀਆ, ਤੁਸ ਆਪੇ ਲਇਨ ਛਡਾਏ ਜੀਉ। ਹੁਣ ਹੁਕਮ ਹੋਆ ਮਿਹਰਵਾਨ ਦਾ, ਪੈ ਕੋਇ ਨਾ ਕਿਸੈ ਰਿਆਣ ਦਾ। ਸਭ
ਰਜਾਨ ਦਾ ਸ਼ੁੱਧ ਪਾਠ ਨੰਨੇ ਨਾਲ ਚੇਤੇ ਰੱਖਣਾ, ਰਜਾਨ ਦਾ ਜਾਂ ਰਝਾਨ ਦਾ ਨਹੀਂ, ਹੋਰ ਕਿਸੇ ਤਰੀਕੇ ਨਾਲ ਨਹੀਂ, ਰਜਾਨ ਦਾ ਨੰਨੇ ਨਾਲ।
ਹੁਣ ਹੁਕਮ ਹੋਆ ਮਿਹਰਵਾਨ ਦਾ, ਪੈ ਕੋਇ ਨਾ ਕਿਸੈ ਰਿਆਣ ਦਾ। ਸਭ ਸੁਖਾਲੀ ਉਠੀਆ, ਇਹੋ ਹੋਆ ਹਲੇਮੀ ਰਾਜ ਜੀਉ। ਝਿਮ ਝਿਮ ਅੰਮ੍ਰਿਤ ਵਰਸਦਾ ਬੋਲ,
ਝਿਮ ਝਿਮ ਸੰਪਰਦਾਇ ਪਾਠ ਇਕੱਠਾ ਹੈ, ਝਿਮ ਝਿਮ ਅੰਮ੍ਰਿਤ ਵਰਸਦਾ।
ਝਿਮ ਝਿਮ ਅੰਮ੍ਰਿਤ ਵਰਸਦਾ, ਬੋਲਾਇਆ ਬੋਲੀ ਖਸਮ ਦਾ। ਬਹੁਮਾਨ ਕੀਆ ਤੁਧ ਉਪਰੇ, ਤੂੰ ਆਪੇ ਪਾਏ ਹੈ ਥਾਏ ਜੀਉ। ਤੇਰਿਆ ਭਗਤਾ ਭੁਖ ਸਦ ਤੇਰੀਆ, ਹਰ ਲੋਚਾ ਪੂਰਨ ਮੇਰੀਆ। ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੈਹੋ ਮਿਲਾਏ ਜੀਉ। ਤੁਧ ਜੇਵਡ ਅਵਰ ਨਾ ਭਾਲਿਆ, ਤੂੰ ਦੀਪ ਲੋ ਪਇਆਲਿਆ। ਤੂੰ
ਤੂੰ ਦੀਪ ਲੋਅ ਪਇਆਲਿਆ, ਲੋਅ ਪਾਠ ਸਹੀ ਹੈ। ਕਈ ਆਪਾਂ ਰਾਗੀ ਸਿੰਘਾਂ ਕੋਲੋਂ ਸੁਣਦੇ ਹਾਂ ਲੋਆ ਬੋਲ ਜਾਂਦੇ ਨੇ, ਲੋਆ ਪਾਠ ਨਹੀਂ। ਤੂੰ ਦੀਪ ਲੋਅ ਪਇਆਲਿਆ।
ਤੁਧ ਜੇਵਡ ਅਵਰ ਨਾ ਭਾਲਿਆ, ਤੂੰ ਦੀਪ ਲੋਅ ਪਇਆਲਿਆ। ਤੂੰ ਥਾਨ ਥਨੰਤਰ ਰਵ ਰਹਿਆ, NANAK ਭਗਤਾਂ ਸੱਚ ਆਧਾਰ ਜੀਉ। ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਈ ਛਿੰਝ ਇਕੱਠੀਆ, ਦਈਓ ਬੈਠਾ ਵੇਖੈ ਆਪ ਜੀਉ।
ਦਈਓ ਈੜੀ ਬਿਹਾਰੀ ਤੇ ਊੜੇ ਨੂੰ ਔਂਕੜ ਜਾਂ ਖੁੱਲੇ ਮੂੰਹ ਵਾਲਾ ਊੜਾ ਵੀ ਆਪਾਂ ਲਾ ਸਕਦੇ ਹਾਂ। ਦਈਓ ਪਾਠ ਨਹੀਂ ਕਰਨਾ, ਦਏ ਨਹੀਂ ਕਰਨਾ ਜਾਂ ਹੋਰ ਕਿਸੇ ਤਰੀਕੇ ਨਾਲ ਨਹੀਂ। ਦਈਓ ਬੈਠਾ ਵੇਖੈ ਆਪ ਜੀਓ।
ਸਭ ਹੋਈ ਛਿੰਝ ਇਕੱਠੀਆ, ਦਈਓ ਬੈਠਾ ਵੇਖੈ ਆਪ ਜੀਉ। ਵਾਤ ਵੱਜਣ ਟਮਕ ਭੇਰੀਆ, ਵਾਤ ਵੱਜਣ ਟਮਕ ਭੇਰੀਆ, ਮਲ ਲੱਥੇ ਲੈ ਦੇ ਫੇਰੀਆ। ਨਿਹਤੇ ਪੰਜ ਜੁਆਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਉ।
ਹਾਂਜੀ ਸਾਧ ਸੰਗਤ ਜੀ, ਹਾਂਜੀ ਫਿਰ
ਹਾਂ, ਫਿਰ ਫਿਰ ਪੜਿਓ, ਫਿਰ ਪੜਿਓ, ਫਿਰ ਪੜੋ।
ਨਿਹਤੇ ਪੰਜ ਜੁਆਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਉ।
ਹਾਂ,
ਸਤਿਗੁਰੂ ਜੀ ਇੱਥੇ ਇੱਕ ਮੱਲ ਅਖਾੜੇ ਦਾ ਅਲੰਕਾਰ ਬੰਨ ਰਹੇ ਨੇ, ਰੂਪਕ ਸਾਹਮਣੇ ਰੱਖਿਆ ਹੈ। ਜਿਵੇਂ ਅਖਾੜੇ ਵਿੱਚ ਪਹਿਲਵਾਨ ਘੁਲਦੇ ਨੇ, ਜਿਹੜਾ ਤਗੜਾ ਪਹਿਲਵਾਨ ਹੋਵੇ ਮਾੜੇ ਨੂੰ ਢਾਹ ਲੈਂਦਾ ਹੈ। ਇਸੇ ਤਰ੍ਹਾਂ ਗੁਰੂ ਕੀ ਕਿਰਪਾ ਨਾਲ ਗੁਰੂ ਕਾ ਸਿੱਖ ਪਿਆਰਾ ਵਿਕਾਰਾਂ ਦੇ ਉੱਪਰ ਤੇ ਔਗਣਾਂ ਦੇ ਉੱਪਰ ਫਤਿਹ ਪਾਉਂਦਾ ਹੈ। ਸੋ ਇਸ ਪ੍ਰਕਾਰ ਉਹ ਜਿਹੜਾ ਅਲੰਕਾਰ ਵੱਜ ਰਿਹਾ ਹੈ, ਵਾਤ ਵੱਜਨ ਟਮਕ ਭੇਰੀਆਂ, ਇਹ ਵਾਜਿਆਂ ਦੇ ਨਾਮ ਨੇ, ਟਮਕਾਂ ਤੇ ਭੇਰੀਆਂ ਇਹ ਵਾਜੇ ਹੁੰਦੇ ਨੇ, ਇਉਂ ਵਾਜੇ ਪਏ ਵੱਜਦੇ ਨੇ। ਮੱਲ ਲੱਥੇ, ਮੱਲ ਪਾਠ ਕਰਨਾ ਹੈ, ਮੱਲ ਨਹੀਂ ਕਹਿਣਾ, ਮੱਲ। ਮੱਲ ਦਾ ਅਰਥ ਹੈ ਪਹਿਲਵਾਨ।
ਉਚਾਰ ਸਪੈਲਿੰਗ
ਮੱਲ ਲੱਥੇ ਲੈਂਦੇ ਫੇਰੀਆਂ। ਸੋ ਇਸ ਪ੍ਰਕਾਰ ਅੱਗੇ ਨਿਹਤੇ ਪੰਜ ਜਵਾਨ ਮੈਂ, ਨਿਹੱਤੇ ਨਹੀਂ ਬੋਲਣਾ, ਨਿਹਤੇ, ਨਿਹਤੇ ਪੰਜ ਜਵਾਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ। ਨਿਹਤੇ ਤਾਂ ਨਿਹਤੇ ਦਾ ਅਰਥ ਹੈ ਪਟਕਾ ਕੇ ਮਾਰੇ, ਢਾਹ ਲਏ, ਸੁੱਟ ਦਿੱਤੇ।
ਵਾ
ਨਿਹਤੇ ਪੰਜ ਜਵਾਨ ਮੈਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ ਜਵਾਨ ਜਿਹੜੇ ਮਹਾਬਲੀ ਸੀ, ਗੁਰੂ ਕੀ ਕਿਰਪਾ ਨਾਲ ਮੈਂ ਪਟਕਾ ਛੱਡੇ ਨੇ, ਲਾਹ ਛੱਡੇ ਨੇ, ਢਾਹ ਲਏ ਨੇ। ਗੁਰ ਥਾਪੀ ਦਿੱਤੀ ਕੰਡ ਜੀਓ।
ਆ
ਜਦੋਂ ਸਤਿਗੁਰਾਂ ਨੇ ਕੰਡ ਉੱਪਰ ਭਾਵ ਬਿਰਤੀ ਉੱਪਰ ਮਿਹਰ ਭਰਿਆ ਥਾਪੜਾ ਬਖਸ਼ਿਸ਼ ਕੀਤਾ। ਸੋ ਇਸ ਪ੍ਰਕਾਰ ਪਾਠ ਕਰਨਾ ਹੈ, ਮੱਲ ਲੱਥੇ ਲੈਂਦੇ ਫੇਰੀਆ, ਨਿਹਤੇ ਪੰਜ ਜਵਾਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ।
ਆ ਨਿਹਤੇ ਦਾ ਗਿਆਨੀ ਜੀ ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਮਤਲਬ ਅਖਾੜੇ ਵਿੱਚ ਢਾਹ ਲਿਆ ਕਹਿ ਲਓ, ਜਾਂ ਇੱਕ ਹੋਰ ਮਹਾਂਪੁਰਸ਼ ਵੀ ਅਰਥ ਕਰਦੇ ਨਿਹਤੇ ਨਿਮਾ ਲਏ, ਨਿਹਤੇ ਨੱਥ ਲਏ, ਨੱਥ ਪਾ ਲਈ ਪੰਜਾਂ ਵਿਕਾਰਾਂ ਨੂੰ, ਇਹ ਵੀ ਅਰਥ ਕਰਦੇ ਨੇ।
ਨਿਵਾਲ ਹੈ। ਹਾਂਜੀ ਹਾਂਜੀ।
ਹਾਂਜੀ, ਨਿਹਤੇ ਪੰਜ ਜਵਾਨ ਮੈਂ ਗੁਰ ਥਾਪੇ।
ਵਾਤ ਵੱਜਣ ਟਮਕ ਭੇਰੀਆ, ਮੱਲ ਲੱਥੇ ਲੈ ਦੇ ਫੇਰੀਆ। ਨਿਹਤੇ ਪੰਜ ਜੁਆਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਉ। ਸਭ ਇਕੱਠੇ ਹੋਏ ਆਇਆ, ਘਰ ਜਾਸਨ ਵਾਟ ਵਟਾਇਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ।
ਤੂੰ ਵਰਨਾ ਚਿਹਨਾ ਬਾਹਰਾ, ਹਰ ਦਿਸਹਿ ਹਾਜ਼ਰ ਜਾਹਰਾ। ਸੁਣ ਸੁਣ ਤੁਝੈ ਧਿਆਏ ਦੇ, ਤੇਰੇ ਭਗਤ ਰਤੇ ਗੁਣ ਤਾਸ ਜੀਉ। ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਕੱਟੀ
ਦਈਐ ਸੇਵੜੀ, ਦਈਐ ਉਸੇ ਤਰ੍ਹਾਂ ਹੀ ਪਹਿਲਾਂ ਈੜੀ ਬਿਹਾਰੀ ਲਾ ਕੇ ਤੇ ਅੱਗੇ ਦੁਲਾਵਾਂ ਦੀ ਆਵਾਜ਼ ਆਉਣੀ ਹੈ, ਤੇ ਦੁਲਾਵਾਂ ਅੱਖਰ ਦਾ ਜਿਹੜਾ ਮੂਲ ਹੈ ਉਹ ਐੜਾ ਹੈ। ਇਸ ਪ੍ਰਕਾਰ ਇਹ ਦਈਐ ਪਾਠ ਬਣੇਗਾ। ਪਿੱਛੇ ਆਪਾਂ ਦਈਓ ਪੜਿਆ ਸੀ, ਦੱਦਾ ਯਈਏ ਨੂੰ ਔਂਕੜ, ਔਂਕੜ ਦਾ ਮੂਲ ਕਿਉਂਕਿ ਊੜਾ ਹੈ, ਈੜੀ ਦੀ ਆਵਾਜ਼ ਵਿੱਚੋਂ ਆਉਣੀ ਹੀ ਆਉਣੀ ਹੈ, ਇਸ ਲਈ ਦਈਓ ਪਾਠ ਕੀਤਾ ਸੀ। ਇੱਥੇ ਦਈਐ ਪਾਠ ਹੋਵੇਗਾ, ਮੈਂ ਜੁਗ ਜੁਗ ਦਈਐ ਸੇਵੜੀ।
ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਕੱਟੀ ਮਿਹਡੀ ਜੇਵੜੀ। ਹਉ ਬਾ ਹਉ ਬਾਹੁੜ ਛਿੰਝ ਨਾ ਨਚਉ, NANAK ਔਸਰ ਲੱਧਾ ਭਾਲ ਜੀਉ।
ਕੱਢ ਨਾ ਹੰਗਈ NANAK ਪੁੱਠਾ ਘੁੱਗ ਕੇ ਰਾਓ ਜੀਓ। ਉਹਨੂੰ ਕਹਿਣਾ ਕੰਨ ਦੱਸਿਆ ਸੀ, ਤੇ ਇਹਦੇ ਨਾਲ ਦਾ ਸਪੈਲਿੰਗ ਬਿਲਕੁਲ ਇਹੀ ਨੇ। ਅਗਲੇ ਅੰਗ ਤੇ ਆ ਪਾਠ, ਚੌਂਤਰਾ ਅੰਗ ਤੇ ਦੂਸਰੀ ਪੰਕਤੀ, ਉਹਨੂੰ ਕਹਿਣਾ ਦੇ ਕੰਨ ਸੁਣੋ ਅਰਦਾਸ ਜੀਓ। ਸਪੈਲਿੰਗ ਇੱਕੋ ਹੀ ਨੇ, ਉਚਾਰਨ ਵੱਖਰਾ ਵੱਖਰਾ ਪ੍ਰਕਰਨ ਦੇ ਹਿਸਾਬ ਨਾਲ,
ਅਰਥ ਵੀ ਵੱਖਰਾ ਵੱਖਰਾ,
ਅਰਥ ਵੀ ਵੱਖ-ਵੱਖ ਹੋਵੇਗਾ,
ਅਰਥ ਵੀ ਵੱਖ ਵੱਖ ਹੈ, ਉਚਾਰਨ ਵੀ ਵੱਖਰਾ। ਉਹ ਹੈ ਕੰਨ, ਕੰਨਾ ਮੋਢਾ ਦੇਣਾ।
ਕੰਨਾ
ਕੰਨ ਕੋਈ ਕੱਢ ਨਾ ਹੰਗਈ NANAK ਪੁੱਠਾ ਘੁੱਗ ਗਿਰਾਓ ਜੀਓ। ਤੇ ਅਗਲੇ ਪਾਸੇ ਹੈ ਚੌਂਤਰਾ ਅੰਗ ਤੇ ਦੂਸਰੀ ਪੰਕਤੀ, ਦੇ ਕੰਨ ਸੁਣੋ ਅਰਦਾਸ ਜੀਓ। ਕੰਨ ਸਰਵਣ, ਸੱਚੇ ਪਾਤਸ਼ਾਹ ਕਿਰਪਾਲਤਾ ਕਰੋ, ਆਪ ਦਾ ਸਰਵਣ ਪਾਤਸ਼ਾਹ ਜੀ ਸਾਡੇ ਵੱਲ ਕਰੋ, ਸਾਡੀ ਅਰਦਾਸ ਸੁਣ ਲਓ। ਇਹ ਹੈ ਜੀ, ਇੰਨੀ ਕੁ ਵਿਚਾਰ ਸੀ। ਹਾਂਜੀ ਅੱਗੇ।
ਹਾਂਜੀ ਪੜ੍ਹੀਏ ਜੀ।
ਹਾਂਜੀ।
ਮੈਂ ਜੁਗ ਜੁਗ ਦਈਐ
ਸੇਵੜੀ, ਗੁਰ ਕੱਟੀ ਮਿਹੜੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚਉ, NANAK ਔਸਰ ਲੱਧਾ ਭਾਲ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।